ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੈਂ ਆਪਣੇ ਮਾਂ-ਪਿਓ ਦੀ ਇਕਲੌਤੀ ਔਲਾਦ ਸੀ। ਮੇਰੇ ਮਾਂ-ਪਿਓ ਨੂੰ ਮੇਰੇ ਤੇ ਬਹੁਤ ਯਕੀਨ ਸੀ ਤੇ ਮੈਂ ਉਹਨਾਂ ਦਾ ਯਕੀਨ ਤੋੜਿਆ ਵੀ ਨਹੀਂ ਸੀ। ਮੈਂ 10ਵੀਂ ਵਿੱਚ ਪੜ੍ਹਦਾ ਸੀ ਜਦੋਂ ਇੱਕ ਕੁੜੀ ਮੈਨੂੰ ਬਹੁਤ ਹੀ ਪਸੰਦ ਕਰਦੀ ਸੀ, ਪਰ ਮੈਂ ਉਹਦੀ ਕੋਈ ਗੱਲ ਹੀ ਨਹੀਂ ਸੁਣੀ ਤੇ ਨਾ ਹੀ ਉਹਦੇ ਵੱਲ ਧਿਆਨ ਦਿੱਤਾ। ਮੇਰੇ ਕੋਲ ਆਪਣੀ 20 ਕਿੱਲੇ ਜ਼ਮੀਨ ਸੀ ਤੇ ਮੇਰਾ ਕੋਈ ਆਪਣਾ ਭੈਣ ਭਰਾ ਵੀ ਨਹੀਂ ਸੀ। ਮੈਂ ਅਮੀਰ ਘਰ ਦਾ ਮੁੰਡਾ ਸੀ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਮੈਂ ਇੱਕ ਐਸ਼ ਦੀ ਜ਼ਿੰਦਗੀ ਜਿਉਂਦਾ ਤੇ ਆਪਣੇ ਯਾਰਾਂ ਦੋਸਤਾਂ ਨਾਲ ਮੌਜ ਮਸਤੀ ਕਰਦਾ ਸੀ। ਮੇਰੇ ਯਾਰਾਂ ਦੋਸਤਾਂ ਦੀਆਂ ਗਰਲਫਰੈਂਡਾਂ ਸੀ, ਪਰ ਮੇਰੀ ਕੋਈ ਵੀ ਨਹੀਂ ਸੀ। ਮੈਂ ਨਹੀਂ ਚਾਹੁੰਦਾ ਸੀ ਕਿ ਮੈਂ ਕਿਸੇ ਕੁੜੀ ਨਾਲ ਗੱਲਬਾਤ ਕਰਾਂ, ਕਿਉਂਕਿ ਮੇਰੀ ਮਾਂ ਚਾਹੁੰਦੀ ਸੀ ਕਿ ਮੈਂ ਇੱਕ ਚੰਗੀ ਕੁੜੀ ਦੇ ਨਾਲ ਹੀ ਵਿਆਹ ਕਰਵਾਉਂਗੀ ਜੋ ਸਾਡੀ ਤੇ ਤੇਰੀ ਇੱਜ਼ਤ ਕਰੂਗੀ ਤੇ ਰਿਸ਼ਤੇਦਾਰਾਂ ਵਿੱਚ ਵੀ ਤੇਰੀ ਇੱਜ਼ਤ ਹੀ ਬਣਾਊਗੀ। ਇਸ ਲਈ ਮੈਂ ਚਾਹੁੰਦਾ ਸੀ ਕਿ ਮੇਰੇ ਲਈ ਮੇਰੀ ਮਾਂ ਸੋਹਣੀ ਕੁੜੀ ਹੀ ਲੱਭੂਗੀ। ਮੈਂ ਸਾਰੀਆਂ ਸੋਹਣੀਆਂ ਸੋਹਣੀਆਂ ਕੁੜੀਆਂ ਨੂੰ ਰਿਜੈਕਟ ਕਰ ਦਿੱਤਾ ਸੀ, ਕਿਉਂਕਿ ਮੈਂ ਆਪ ਵੀ ਬਹੁਤ ਸੋਹਣਾ ਸੀ, ਮੇਰੇ ਵਿੱਚ ਵੀ ਕੋਈ ਕਮੀ ਨਹੀਂ ਸੀ। ਫਿਰ ਇੱਦਾਂ ਹੀ ਇੱਕ ਦਿਨ ਮੇਰੀ ਮਾਸੀ ਦੀ ਕੁੜੀ ਮੈਨੂੰ ਕਹਿਣ ਲੱਗੀ ਕਿ ਵੀਰੇ, ਮੈਂ ਤੇਰਾ ਵਿਆਹ ਕਰਵਾਉਣਾ ਚਾਹੁੰਦੀ ਹਾਂ, ਮੈਨੂੰ ਇੱਕ ਕੁੜੀ ਬਹੁਤ ਪਸੰਦ ਆ, ਤੇਰੇ ਵਾਂਗੂ ਜਵਾਨ ਤੇ ਸੋਹਣੀ ਆ, ਤੇਰੀ ਜੋੜੀ ਉਹਦੇ ਨਾਲ ਬਹੁਤ ਸੋਹਣੀ ਲੱਗਣੀ ਆ, ਇਸ ਲਈ ਮੈਂ ਤੇਰਾ ਰਿਸ਼ਤਾ ਕਰਵਾਉਣਾ। ਮੈਂ ਕਿਹਾ ਕਿ ਮੈਨੂੰ ਨਹੀਂ ਪਤਾ, ਮੰਮੀ ਦੇ ਨਾਲ ਹੀ ਗੱਲ ਕਰ ਲੈ, ਜੇ ਉਹਨੂੰ ਪਸੰਦ ਆਊਗੀ ਤਾਂ ਮੈਂ ਜ਼ਰੂਰ ਵਿਆਹ ਕਰਵਾਵਾਂਗਾ, ਮੇਰੀ ਆਪਣੀ ਕੋਈ ਮਰਜ਼ੀ ਨਹੀਂ। ਮੈਂ ਉਹਨੂੰ ਇੰਨੀ ਗੱਲ ਕਹਿ ਕੇ ਟਾਲ ਦਿੱਤਾ ਸੀ। ਉਹਨੇ ਮੰਮੀ ਨੂੰ ਫੋਨ ਕੀਤਾ, ਮਾਸੀ, ਮੈਂ ਬਲਕਾਰ ਦੇ ਲਈ ਕੁੜੀ ਦੇਖੀ ਆ ਜੋ ਬਹੁਤ ਹੀ ਸੋਹਣੀ ਤੇ ਚੰਗੀ ਵੀ ਆ, ਜੇ ਤੈਨੂੰ ਪਸੰਦ ਆਵੇ ਤਾਂ ਦੱਸ ਦੇਵੀਂ, ਆਪਾਂ ਰਿਸ਼ਤੇ ਦੀ ਗੱਲ ਤੋਰ ਲਵਾਂਗੇ। ਉਹਨੇ ਮੇਰੀ ਮੰਮੀ ਨੂੰ ਕੁੜੀ ਦੀ ਫੋਟੋ ਦਿਖਾਈ ਤੇ ਮੇਰੀ ਮੰਮੀ ਨੇ ਕੁੜੀ ਨੂੰ ਪਸੰਦ ਕਰ ਲਿਆ। ਕੁੜੀ ਸੱਚੀਂ ਬਹੁਤ ਸੋਹਣੀ ਸੀ, ਚੰਗੀ ਵੀ ਸੀ। ਸਾਰਿਆਂ ਦੇ ਕਹਿਣ ਤੇ ਇੱਕ ਦਿਨ ਰਿਸ਼ਤਾ ਕਰਨ ਦਾ ਦਿਨ ਰੱਖ ਲਿਆ ਤੇ ਮੇਰਾ ਤੇ ਗੁਰਲੀਨ ਦਾ ਰਿਸ਼ਤਾ ਪੱਕਾ ਹੋ ਗਿਆ ਸੀ। ਗੁਰਲੀਨ ਬਹੁਤ ਸੋਹਣੀ ਸੀ। ਉਸ ਦਿਨ ਵੀ ਉਹ ਹੱਦ ਤੋਂ ਵੱਧ ਸੋਹਣੀ ਲੱਗ ਰਹੀ ਸੀ। ਮੇਰਾ ਰਿਸ਼ਤਾ ਉਹਦੇ ਨਾਲ ਹੋਇਆ ਤਾਂ ਸਾਰੇ ਮੈਨੂੰ ਪੁੱਛਦੇ ਸੀ ਕਿ ਮੈਂ ਖੁਸ਼ ਹਾਂ ਜਾਂ ਨਹੀਂ, ਤਾਂ ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਤਾਂ ਬਹੁਤ ਖੁਸ਼ ਹਾਂ, ਕਿਉਂਕਿ ਮੇਰੀ ਮਾਂ ਖੁਸ਼ ਸੀ, ਇਸ ਲਈ ਮੈਨੂੰ ਵੀ ਬਹੁਤ ਖੁਸ਼ੀ ਸੀ। ਜਿੰਨੇ ਕੁ ਰਿਸ਼ਤੇਦਾਰ ਆਏ ਸੀ, ਸਾਰੇ ਮੈਨੂੰ ਵਧਾਈਆਂ ਦਿੰਦੇ ਸੀ। ਮੈਂ ਗੁਰਲੀਨ ਨਾਲ 2 ਕੁ ਮਿੰਟ ਗੱਲ ਕੀਤੀ ਤਾਂ ਮੈਨੂੰ ਬਹੁਤ ਵਧੀਆ ਲੱਗਿਆ ਸੀ। ਫਿਰ ਮਹੀਨੇ ਕੁ ਬਾਅਦ ਗੁਰਲੀਨ ਦੇ ਨਾਲ ਮੇਰਾ ਵਿਆਹ ਦੀ ਤਰੀਕ ਵੀ ਰੱਖ ਲਈ ਸਾਰਿਆਂ ਦੇ ਕਹਿਣ ਤੇ। ਫਿਰ ਮਹੀਨੇ ਬਾਅਦ ਮੇਰਾ ਵਿਆਹ ਸੀ। ਇੱਕ ਮਹੀਨੇ ਵਿੱਚ ਹੀ ਤਿਆਰੀ ਕਰ ਲਈ ਸੀ। ਇੱਦਾਂ ਹੀ ਫਿਰ ਇੱਕ ਦਿਨ ਗੁਰਲੀਨ ਵਿਆਹ ਕੇ ਮੇਰੇ ਘਰ ਆ ਗਈ। ਮੇਰੀ ਮਾਂ ਨੂੰ ਮੇਰੇ ਨਿਆਣੇ ਦੇਖਣ ਦੀ ਬਹੁਤ ਖੁਸ਼ੀ ਸੀ। ਅਜੇ ਗੁਰਲੀਨ ਨੂੰ ਕੁਝ ਦਿਨ ਹੀ ਸਾਡੇ ਘਰ ਆਈ ਨੂੰ ਹੋਏ ਸੀ ਤੇ ਵਿਆਹੀ ਨੂੰ ਹੀ ਉਹਨੂੰ ਉਲਟੀਆਂ ਆਉਣ ਲੱਗ ਗਈਆਂ ਸੀ। ਜਦੋਂ ਅਸੀਂ ਉਹਨੂੰ ਹਸਪਤਾਲ ਲੈ ਕੇ ਗਏ ਤਾਂ ਗੁਰਲੀਨ ਵੱਲੋਂ ਸਾਨੂੰ ਕੋਈ ਖੁਸ਼ਖਬਰੀ ਨਹੀਂ ਮਿਲੀ ਸੀ, ਬਲਕਿ ਉਹਦਾ ਵੈਸੇ ਹੀ ਪੇਟ ਖਰਾਬ ਹੋ ਗਿਆ ਸੀ ਤੇ ਉਹਦੀ ਸਿਹਤ ਠੀਕ ਨਹੀਂ ਸੀ, ਇਸ ਲਈ ਉਹਨੂੰ ਕੁਝ ਪਚਦਾ ਨਹੀਂ ਸੀ। ਤੇ ਮੈਂ ਸੋਚਿਆ ਕਿ ਮੈਂ ਤਾਂ ਪਿਓ ਬਣਨ ਵਾਲਾ। ਮੇਰੀ ਮਾਂ ਵੀ ਬਹੁਤ ਖੁਸ਼ ਸੀ। ਉਹ ਮੈਨੂੰ ਕਹਿੰਦੀ ਸੀ ਕਿ ਤੂੰ ਵੀ ਹੁਣ ਇੱਕ ਬੱਚੇ ਦਾ ਪਿਓ ਬਣ ਜਾਵੇਂਗਾ ਤੇ ਆਪਣੀ ਹੁਣ ਆਦਤ ਸੁਧਾਰ ਲੈ, ਸਿਆਣਾ ਬਣ। ਮੈਂ ਕਿਹਾ ਕਿ ਕੋਈ ਗੱਲ ਨਹੀਂ। ਜਦੋਂ ਅਸੀਂ ਡਾਕਟਰ ਦੇ ਮੂੰਹੋਂ ਗੱਲ ਸੁਣੀ ਤਾਂ ਮੇਰੀ ਮਾਂ ਦਾ ਦਿਲ ਟੁੱਟ ਗਿਆ। ਮੈਂ ਚੁੱਪ ਕਰਕੇ ਗੁਰਲੀਨ ਨੂੰ ਘਰ ਲਿਆਇਆ ਤੇ ਉਹਨੂੰ ਹੌਸਲਾ ਦਿੱਤਾ ਕਿ ਕੋਈ ਗੱਲ ਨਹੀਂ, ਤੂੰ ਜਲਦੀ ਠੀਕ ਹੋ ਜਾਵੇਂਗੀ ਤੇ ਇੱਕ ਬੱਚੇ ਦੀ ਮਾਂ ਬਣ ਜਾਵੇਂਗੀ। ਪਰ ਇੱਦਾਂ ਨਹੀਂ ਹੋਇਆ। ਰੱਬ ਨੇ ਪਤਾ ਨਹੀਂ ਕੀ ਕਿਸਮਤ ਵਿੱਚ ਲਿਖਿਆ ਸੀ। ਮੈਂ ਉਹਨੂੰ ਬਹੁਤ ਦਵਾਈਆਂ ਖਵਾਈਆਂ, ਬਹੁਤ ਟੈਸਟ ਕਰਵਾਏ, ਪਰ ਗੁਰਲੀਨ ਮਾਂ ਨਹੀਂ ਬਣ ਸਕਦੀ ਸੀ। ਪਤਾ ਨਹੀਂ ਉਹਦੇ ਵਿੱਚ ਇਹੋ ਜਿਹੀ ਕਿਹੜੀ ਕਮੀ ਸੀ ਕਿ ਉਹ ਇੱਕ ਬੱਚੇ ਦੀ ਮਾਂ ਬਣ ਨਹੀਂ ਸਕਦੀ ਸੀ। ਮੈਂ ਆਪਣੇ ਵੀ ਟੈਸਟ ਕਰਵਾਏ, ਮੈਂ ਬਿਲਕੁਲ ਠੀਕ ਸੀ। ਮੈਨੂੰ ਆਪਣੇ ਆਪ ਤੋਂ ਤਾਂ ਪੂਰੀ ਉਮੀਦ ਸੀ ਕਿ ਮੈਂ ਪਿਓ ਬਣ ਜਾਊਂਗਾ, ਪਰ ਗੁਰਲੀਨ ਮਾਂ ਨਹੀਂ ਬਣ ਸਕਦੀ ਸੀ। ਪਤਾ ਨਹੀਂ ਮੈਂ ਉਹਨੂੰ ਕਿੱਥੋਂ ਕਿੱਥੋਂ ਦਵਾਈਆਂ ਖਵਾਈਆਂ। ਗੁਰਲੀਨ ਵੱਲ ਵੇਖ-ਵੇਖ ਕੇ ਮੇਰਾ ਤੇ ਮਾਂ ਦਾ ਦਿਲ ਬਹੁਤ ਦੁਖੀ ਹੁੰਦਾ ਸੀ ਕਿ ਕਿੰਨੀ ਸੋਹਣੀ ਆ, ਪਰ ਰੱਬ ਨੇ ਇਹਦੀ ਕੁੱਖ ਹਰੀ ਨਹੀਂ ਕੀਤੀ। ਜਦ ਕਿ ਮੇਰੀ ਮਾਂ ਨੂੰ ਬਹੁਤ ਖੁਸ਼ੀ ਵੀ ਸੀ ਕਿ ਉਹ ਮੇਰਾ ਬੱਚਾ ਦੇਖੂਗੀ ਤੇ ਉਹਨੂੰ ਪਿਆਰ ਕਰੂਗੀ, ਪਰ ਉਹਦੀ ਕਿਸਮਤ ਵਿੱਚ ਸ਼ਾਇਦ ਪੋਤਾ ਪੋਤੀ ਲਿਖਿਆ ਹੀ ਨਹੀਂ ਸੀ। ਇੱਦਾਂ ਹੀ ਕਰਦੇ ਕਰਾਉਂਦੇ ਮੇਰੇ ਵਿਆਹ ਨੂੰ 7 ਸਾਲ ਹੋ ਗਏ ਤੇ ਮੇਰੀ ਮਾਂ ਕਹਿੰਦੀ ਸੀ ਕਿ ਪਤਾ ਨਹੀਂ ਅਸੀਂ ਕਦੋਂ ਆਪਣੇ ਪੋਤੇ ਪੋਤੀ ਦਾ ਮੂੰਹ ਦੇਖਾਂਗੇ, ਖਾਰੇ ਸ਼ਾਇਦ ਦੇਖਣ ਤੋਂ ਪਹਿਲਾਂ ਹੀ ਮਰ ਜਾਵਾਂਗੇ। ਜਦੋਂ ਮੈਂ ਇਹ ਗੱਲ ਆਪਣੀ ਮਾਂ ਦੇ ਮੂੰਹੋਂ ਸੁਣਦਾ ਤਾਂ ਮੇਰਾ ਵੀ ਮਨ ਬਹੁਤ ਦੁਖੀ ਹੁੰਦਾ ਸੀ। ਫਿਰ ਮੈਂ ਗੁਰਲੀਨ ਨਾਲ ਇੱਕ ਸਲਾਹ ਕੀਤੀ ਕਿ ਕਿਉਂ ਨਾ ਮੈਂ ਦੂਜਾ ਵਿਆਹ ਕਰਵਾ ਲਵਾਂ ਤੇ ਬੱਚਾ ਲੈ ਕੇ ਉਹਨੂੰ ਛੱਡ ਦੇਵਾਂਗਾ, ਤੂੰ ਬੱਚੇ ਨੂੰ ਪਾਲ ਲਈਂ। ਮੇਰੀ ਇਸ ਗੱਲ ਤੇ ਗੁਰਲੀਨ ਖੁਸ਼ ਹੋ ਗਈ, ਕਹਿਣ ਲੱਗੀ ਕਿ ਮੈਨੂੰ ਕੋਈ ਇਤਰਾਜ਼ ਨਹੀਂ। ਮੈਂ ਆਪਣੀ ਮਾਂ ਨੂੰ ਕਿਹਾ ਕਿ ਇੱਦਾਂ ਦੀ ਕੁੜੀ ਲੱਭ ਜੋ ਮੇਰੇ ਬੱਚੇ ਦੀ ਮਾਂ ਬਣ ਜਾਵੇ। ਮੇਰੀ ਮਾਂ ਨੇ ਗੁਰਲੀਨ ਤੋਂ ਵੀ ਸਹਿਮਤੀ ਲਈ ਤੇ ਮੇਰੇ ਲਈ ਕੁੜੀ ਲੱਭ ਲਈ। ਉਹ ਕੁੜੀ ਵੀ ਬਹੁਤ ਸੋਹਣੀ ਸੀ ਤੇ ਮੇਰਾ ਫਿਰ ਦੂਜਾ ਵਿਆਹ ਕਮਲ ਦੇ ਨਾਲ ਹੋ ਗਿਆ। ਗੁਰਲੀਨ ਤੇ ਕਮਲ ਦੋਨੇ ਭੈਣਾਂ ਦੀ ਤਰ੍ਹਾਂ ਹੀ ਰਹਿੰਦੀਆਂ ਸੀ। ਕਮਲ ਗੁਰਲੀਨ ਨਾਲੋਂ ਵੀ ਸਿਆਣੀ ਸੀ। ਉਹ ਕਿਸੇ ਕੁੜੀ ਦਾ ਦੁੱਖ ਸਮਝ ਸਕਦੀ ਸੀ। ਉਹਨੂੰ ਪਤਾ ਸੀ ਕਿ ਜਿਸ ਔਰਤ ਦੀ ਕੁੱਖ ਹਰੀ ਨਹੀਂ ਹੁੰਦੀ, ਉਹਨੂੰ ਕਿੰਨਾ ਦੁੱਖ ਹੁੰਦਾ। ਇਸ ਲਈ ਕਮਲ ਮੇਰੇ ਨਾਲ ਬਹੁਤ ਵਧੀਆ ਰਹਿੰਦੀ ਸੀ ਤੇ ਰਾਤ ਨੂੰ ਮੇਰੇ ਨਾਲ ਹੀ ਸੌਂਦੀ ਸੀ। ਮੈਂ ਵੀ ਉਹਨੂੰ ਬਹੁਤ ਖੁਸ਼ ਰੱਖਦਾ ਸੀ। ਉਹ ਕਹਿੰਦੀ ਸੀ ਕਿ ਤੁਸੀਂ ਦੋਵੇਂ ਮੈਨੂੰ ਬਹੁਤ ਖੁਸ਼ ਰੱਖਦੀਆਂ। ਜਦੋਂ ਕਮਲ ਪ੍ਰੈਗਨੈਂਟ ਹੋਈ ਤਾਂ ਸਾਰਿਆਂ ਨੂੰ ਬਹੁਤ ਖੁਸ਼ੀ ਹੋਈ। ਸਭ ਤੋਂ ਜ਼ਿਆਦਾ ਖੁਸ਼ੀ ਤਾਂ ਮੇਰੀ ਮਾਂ ਨੂੰ ਹੋਈ ਸੀ। ਉਹਨੇ ਇਹ ਬੱਚਾ ਗੁਰਲੀਨ ਦੀ ਝੋਲੀ ਵਿੱਚ ਪਾ ਦੇਣਾ ਸੀ। ਮੈਨੂੰ ਬਹੁਤ ਖੁਸ਼ੀ ਸੀ ਕਿ ਮੈਂ ਪਿਓ ਬਣਨ ਵਾਲਾ ਹੋ ਗਿਆ। ਮੈਨੂੰ ਕੋਈ ਮਿਹਣਾ ਮਾਰਨ ਵਾਲਾ ਨਹੀਂ ਸੀ। ਜਦ ਕਿ ਰਿਸ਼ਤੇਦਾਰੀ ਵਿੱਚ ਵੀ ਗੱਲ ਉੱਡ ਗਈ ਸੀ ਕਿ ਬਲਕਾਰ ਪਿਓ ਬਣਨ ਵਾਲਾ ਹੋ ਗਿਆ। ਸਾਰੇ ਮੈਨੂੰ ਫੋਨ ਕਰਕੇ ਵਧਾਈਆਂ ਦਿੰਦੇ ਸੀ। ਮੈਨੂੰ ਵੀ ਬੜੀ ਖੁਸ਼ੀ ਹੁੰਦੀ ਸੀ ਕਿ ਮੈਂ ਪਿਓ ਬਣ ਜਾਊਂਗਾ ਤਾਂ ਲੋਕ ਹੋਰ ਵੀ ਵਧਾਈਆਂ ਦੇਣਗੇ। ਮੇਰੀ ਰੂਹ ਤੱਕ ਖੁਸ਼ ਹੋ ਗਈ ਸੀ। ਮੈਂ ਗੁਰਲੀਨ ਨੂੰ ਗਲੇ ਲਾਇਆ ਤੇ ਉਹਨੂੰ ਕਿਹਾ ਕਿ ਤੂੰ ਆਪਣੇ ਦਿਲ ਵਿੱਚ ਕੋਈ ਗੱਲ ਨਹੀਂ ਰੱਖਣੀ, ਮੈਂ ਤੈਨੂੰ ਹੱਦੋਂ ਵੱਧ ਪਿਆਰ ਕਰਦਾ। ਯਕੀਨ ਵੀ ਕੋਈ ਚੀਜ਼ ਹੁੰਦੀ ਆ। ਮੈਂ ਕੋਸ਼ਿਸ਼ ਕਰਦਾ ਸੀ, ਪਰ ਉਹ ਪ੍ਰੈਗਨੈਂਟ ਨਹੀਂ ਹੁੰਦੀ ਸੀ। ਮੈਂ ਉਹਨੂੰ ਦੁਖੀ ਨਹੀਂ ਦੇਖਣਾ ਚਾਹੁੰਦਾ ਸੀ, ਕਿਉਂਕਿ ਮੈਂ ਉਹਨੂੰ ਸੱਚੇ ਦਿਲੋਂ ਪਿਆਰ ਕਰਦਾ ਸੀ। ਇਸੇ ਕਰਕੇ ਮੈਂ ਸਹਿਮਤੀ ਦੇ ਨਾਲ ਹੀ ਕਮਲ ਨਾਲ ਵਿਆਹ ਕਰਵਾ ਕੇ ਉਹਦੇ ਕੋਲੋਂ ਬੱਚਾ ਲੈਣ ਵਾਲੀ ਸਲਾਹ ਨੂੰ ਸਹੀ ਸਮਝਿਆ। ਫਿਰ ਇੱਦਾਂ ਹੀ ਜਦੋਂ 9 ਮਹੀਨੇ ਪੂਰੇ ਹੋਏ ਤਾਂ ਕਮਲ ਦੇ ਬੱਚਾ ਹੋਇਆ, ਜੋ ਕੁੜੀ ਸੀ ਤੇ ਹੁੰਦੇ ਹੀ ਮਰ ਗਈ। ਪਤਾ ਨਹੀਂ ਕੀ ਪ੍ਰੋਬਲਮ ਸੀ, ਜਾਂ ਮੇਰੀ ਸੇਵਾ ਵਿੱਚ ਕੋਈ ਕਮੀ ਰਹਿ ਗਈ ਸੀ, ਜਾਂ ਫਿਰ ਮੈਂ ਕਿਤੇ ਨਾ ਕਿਤੇ ਗੁਰਲੀਨ ਦਾ ਦਿਲ ਦੁਖਾਇਆ ਸੀ ਤੇ ਬੱਚੇ ਦੇ ਕਰਕੇ ਕਮਲ ਨਾਲ ਵਿਆਹ ਕਰਵਾਇਆ ਸੀ। ਜਦੋਂ ਇਹ ਹਾਦਸਾ ਹੋਇਆ ਤਾਂ ਮੇਰਾ ਦਿਲ ਟੁੱਟ ਗਿਆ ਸੀ, ਕਿਉਂਕਿ ਮੇਰੀ ਅਖੀਰ ਤੇ ਆ ਕੇ ਵੀ ਪਿਓ ਬਣਨ ਵਾਲੀ ਇੱਛਾ ਖਤਮ ਹੋ ਗਈ ਸੀ। ਮੈਂ ਚੰਗਾ ਭਲਾ ਬੰਦਾ ਦੁੱਖਾਂ ਵਿੱਚ ਘਿਰ ਗਿਆ ਸੀ। ਇੰਜੋਏ ਤੇ ਐਸ਼ ਕਰਨ ਵਾਲਾ ਇੰਨਾ ਟੁੱਟ ਗਿਆ ਸੀ ਕਿ ਕਿਵੇਂ ਰੱਬ ਨੂੰ ਅੰਦਰੋਂ ਅੰਦਰੀ ਗਾਲ੍ਹਾਂ ਕੱਢਦਾ ਸੀ ਕਿ ਮੈਂ ਤੇਰਾ ਕੀ ਵਿਗਾੜਿਆ ਸੀ ਜੋ ਤੂੰ ਮੈਨੂੰ ਔਲਾਦ ਦਾ ਸੁੱਖ ਨਹੀਂ ਦਿੱਤਾ। ਕਮਲ ਨੂੰ ਜਦੋਂ ਇਹ ਪਤਾ ਲੱਗਿਆ ਕਿ ਉਹਦਾ ਬੱਚਾ ਹੁੰਦੇ ਹੀ ਮਰ ਗਿਆ ਤਾਂ ਉਹ ਵੀ ਰੋਣ ਲੱਗ ਗਈ ਸੀ, ਕਿਉਂਕਿ ਇੱਕ ਬੱਚੇ ਦੇ ਕਰਕੇ ਹੀ ਉਹਦੀ ਇਸ ਘਰ ਵਿੱਚ ਅਹਿਮੀਅਤ ਸੀ ਤੇ ਗੁਰਲੀਨ ਮੇਰੀ ਪਹਿਲੀ ਘਰਵਾਲੀ ਸੀ। ਉਹਨੂੰ ਵੀ ਛੱਡ ਨਹੀਂ ਸਕਦਾ ਸੀ ਤੇ ਕਮਲ ਨਾਲ ਮੈਂ ਹਮੇਸ਼ਾ ਰਹਿ ਨਹੀਂ ਸਕਦਾ ਸੀ। ਮੈਂ ਦੋਨਾਂ ਤੋਂ ਇੱਕ ਪਿਓ ਬਣਨ ਦੀ ਖੁਸ਼ੀ ਨਹੀਂ ਲੈ ਸਕਿਆ। ਤਾਂ ਫਿਰ ਇੱਕ ਦਿਨ ਮੈਂ ਸੋਚਿਆ ਕਿ ਕਿਉਂ ਨਾ ਮੈਂ ਵੀ ਹੋਰਾਂ ਮੁੰਡਿਆਂ ਵਾਂਗ ਬਾਹਰ ਚੱਕਰ ਚਲਾਵਾਂ ਤੇ ਕਿਸੇ ਚੰਗੀ ਭਲੀ ਕੁੜੀ ਨੂੰ ਪ੍ਰਪੋਜ਼ ਕਰਾਂ, ਜਿਹਦੇ ਤੋਂ ਮੈਂ ਬਾਹਰੋਂ ਬਾਹਰ ਹੀ ਬੱਚਾ ਲੈ ਲਊਂਗਾ ਤੇ ਕੁਝ ਪੈਸੇ ਦੇ ਕੇ ਮਨਾ ਲਊਂਗਾ। ਮੈਂ ਘਰਦਿਆਂ ਨਾਲ ਗੱਲ ਕੀਤੀ ਤੇ ਕਮਲ ਨੂੰ ਛੱਡ ਦਿੱਤਾ ਤੇ ਗੁਰਲੀਨ ਨੂੰ ਹੀ ਆਪਣੇ ਘਰ ਰੱਖ ਲਿਆ। ਕਮਲ ਬੜੇ ਹੀ ਭਰੇ ਜਿਹੇ ਮਨ ਨਾਲ ਮੇਰੇ ਘਰੋਂ ਗਈ ਸੀ। ਉਸ ਦਿਨ ਮੈਂ ਵੀ ਮੂੰਹ ਲਟਕਾ ਕੇ ਬੈਠਾ ਸੀ ਕਿ ਮੇਰੇ ਨਾਲ ਰੱਬ ਕੀ ਕਰਦਾ ਤੇ ਮੈਂ ਕਿੰਨਾ ਬਦਨਸੀਬ ਹਾਂ ਜੋ ਮੈਨੂੰ ਇੱਕ ਬੱਚਾ ਹੀ ਨਹੀਂ ਮਿਲਿਆ। ਫਿਰ ਇੱਕ ਦਿਨ ਮੈਂ ਸ਼ਹਿਰ ਗਿਆ ਤੇ ਆਪਣੇ ਯਾਰਾਂ ਦੋਸਤਾਂ ਨੂੰ ਫੋਨ ਕੀਤਾ। ਮੈਂ ਉਹਦੇ ਨਾਲ ਕਾਲਜ ਦੀਆਂ ਕੁੜੀਆਂ ਪਿੱਛੇ ਗੇੜੀਆਂ ਕੱਢਣ ਲੱਗਾ। ਮੈਂ ਚਾਹੁੰਦਾ ਸੀ ਕਿ ਮੈਨੂੰ ਵੀ ਗੁਰਲੀਨ ਵਰਗੀ ਸੋਹਣੀ ਕੁੜੀ ਲੱਭੇ, ਬਿਲਕੁਲ ਚੰਗੇ ਸੁਭਾਅ ਦੀ ਹੋਵੇ, ਪਰ ਮੈਨੂੰ ਬੱਚਾ ਦੇ ਸਕੇ। ਇਸ ਲਈ ਮੈਂ ਰੋਜ਼ ਕਾਲਜ ਦੀਆਂ ਕੁੜੀਆਂ ਪਿੱਛੇ ਗੇੜੀਆਂ ਕੱਢਦਾ। ਫਿਰ ਇੱਕ ਦਿਨ ਮੈਨੂੰ ਇੱਕ ਕੁੜੀ ਲੱਭ ਹੀ ਗਈ, ਜਿਹਨੂੰ ਮੈਂ ਬਹੁਤ ਜ਼ਿਆਦਾ ਸੋਹਣੀ ਤਾਂ ਨਹੀਂ ਕਹਿ ਸਕਦਾ ਸੀ, ਪਰ ਠੀਕ ਠਾਕ ਸੋਹਣੀ ਸੀ। ਗੁਰਲੀਨ ਦੇ ਮੁਤਾਬਕ ਉਹ ਇੰਨੀ ਸੋਹਣੀ ਨਹੀਂ ਸੀ। ਮੈਂ ਉਹਨੂੰ ਆਪਣਾ ਨੰਬਰ ਦਿੱਤਾ ਤੇ ਉਹਦੇ ਨਾਲ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ। ਹਜੇ ਉਹਦੇ ਨਾਲ ਗੱਲ ਕਰਦੇ ਨੂੰ ਮੈਨੂੰ ਇੱਕ ਹਫ਼ਤਾ ਹੋਇਆ ਸੀ ਤੇ ਗੁਰਲੀਨ ਮੈਨੂੰ ਕਹਿਣ ਲੱਗੀ ਕਿ ਮੈਂ ਤੁਹਾਡੇ ਨਾਲ ਇੱਕ ਗੱਲ ਕਰਨਾ ਚਾਹੁੰਦੀ ਹਾਂ। ਮੈਂ ਉਹਨੂੰ ਕਿਹਾ ਕਿ ਦੱਸ, ਕੀ ਕਹਿਣਾ ਚਾਹੁੰਦੀ? ਮੈਂ ਬਾਹਰ ਆਇਆ ਤਾਂ ਗੁਰਲੀਨ ਮੈਨੂੰ ਕਹਿਣ ਲੱਗੀ ਕਿ ਮੈਂ ਤੁਹਾਡੇ ਫੋਨ 'ਤੇ ਕਿਸੇ ਕੁੜੀ ਦਾ ਫੋਨ ਆਇਆ ਸੀ।
ਮੈਂ ਉਹਨੂੰ ਕਿਹਾ ਕਿ ਹਾਂ, ਉਹ ਕੁੜੀ ਕੋਈ ਹੋਰ ਨਹੀਂ ਸਗੋਂ ਬੈਂਕ ਵਾਲੀ ਕੁੜੀ ਆ। ਮੇਰਾ ਅਕਾਊਂਟ ਬੰਦ ਹੋ ਗਿਆ ਸੀ, ਇਸ ਕਰਕੇ ਮੈਂ ਉਹਨੂੰ ਅਕਾਊਂਟ ਚਲਾਉਣ ਲਈ ਕਿਹਾ ਸੀ, ਤਾਂ ਉਹ ਪੁੱਛਣ ਲਈ ਫੋਨ ਕਰਦੀ ਹੋਣੀ ਆ। ਮੇਰੇ ਝੂਠ ਤੇ ਗੁਰਲੀਨ ਨੂੰ ਸ਼ੱਕ ਹੋ ਗਿਆ ਸੀ। ਮੈਂ ਕੱਪੜੇ ਪਾਏ ਤੇ ਘਰੋਂ ਤਿਆਰ ਹੋ ਕੇ ਬਾਹਰ ਗਿਆ। ਉਸ ਦਿਨ ਮੈਂ ਉਸ ਕੁੜੀ ਨੂੰ OI ਵਿੱਚ ਲੈ ਕੇ ਜਾਣਾ ਸੀ ਤੇ OI ਦਾ ਰੂਮ ਬੁੱਕ ਮੈਂ ਪਹਿਲਾਂ ਹੀ ਕਰਵਾਇਆ ਹੋਇਆ ਸੀ। ਗੁਰਲੀਨ ਸਮਝਦਾਰ ਦੇ ਨਾਲ-ਨਾਲ ਬਹੁਤ ਚਲਾਕ ਵੀ ਸੀ। ਆਪਣੀ ਉਹਨੇ ਸਕੂਟਰੀ ਕੱਢੀ ਤੇ ਮੇਰਾ ਪਿੱਛਾ ਕੀਤਾ। ਮੈਂ ਉਸ ਕੁੜੀ ਨੂੰ ਲੈ ਕੇ OI room ਵਿੱਚ ਚਲਾ ਗਿਆ ਤਾਂ ਜਦੋਂ ਮੈਂ OI ਦੇ ਕਮਰੇ ਦੇ ਅੰਦਰ ਚਲਾ ਗਿਆ ਤਾਂ ਗੁਰਲੀਨ ਬਾਹਰੋਂ ਦਰਵਾਜ਼ਾ ਖੜਕਾ ਰਹੀ ਸੀ ਤੇ ਉਹਨੇ ਆਪਣੇ ਮਾਂ-ਪਿਓ ਤੇ ਮੇਰੇ ਮਾਂ-ਪਿਓ ਨੂੰ ਵੀ ਉੱਥੇ ਹੀ ਸੱਦ ਲਿਆ ਸੀ। ਉਹਨੂੰ ਪੂਰਾ ਯਕੀਨ ਸੀ ਕਿ ਮੈਂ ਪੱਕਾ ਕੁੜੀ ਨੂੰ ਅੰਦਰ ਲੈ ਕੇ ਹੀ ਗਿਆ ਹੋਊਂਗਾ, ਇਸ ਲਈ ਮੇਰੇ ਘਰ ਦੇ ਤੇ ਮੇਰੇ ਸਹੁਰੇ ਕਮਰੇ ਦੇ ਬਾਹਰ ਮੇਰਾ ਇੰਤਜ਼ਾਰ ਕਰਦੇ ਸੀ। ਮੇਰਾ ਤਾਂ ਪੂਰਾ ਜਲੂਸ ਨਿਕਲ ਗਿਆ ਸੀ। ਮੈਂ ਜਦੋਂ ਦਰਵਾਜ਼ਾ ਖੋਲ੍ਹਿਆ, ਮੇਰੇ ਨਾਲ ਜੋ ਕੁੜੀ ਸੀ ਉਹ ਤਾਂ ਡਰੀ ਹੋਈ ਸੀ। ਮੈਂ ਉਹਨੂੰ ਆਪਣੇ ਪਿੱਛੇ ਕੀਤਾ ਕਿ ਮੇਰੇ ਘਰ ਦੇ ਉਸ ਕੁੜੀ ਨੂੰ ਕੁਝ ਨਾ ਕਹਿਣ, ਇਸ ਲਈ ਮੈਂ ਅੱਗੇ ਹੋ ਗਿਆ। ਮੇਰੀ ਘਰਵਾਲੀ ਉਸ ਕੁੜੀ ਨੂੰ ਝੰਜੋੜਦੀ ਸੀ। ਮੈਂ ਆਪਣੀ ਘਰਵਾਲੀ ਨੂੰ ਧੱਕਾ ਦੇ ਕੇ ਪਿੱਛੇ ਕੀਤਾ ਤੇ ਕਿਹਾ ਕਿ ਤੂੰ ਇਹਨੂੰ ਕੁਝ ਨਹੀਂ ਕਹਿਣਾ, ਮੈਂ ਸਿਰਫ ਇੱਕ ਬੱਚੇ ਦੇ ਲਈ ਇਹਨੂੰ ਇਸ ਦੇ ਨਾਲ ਇੰਨਾ ਕੁਝ ਕਰਦਾ। ਜੇ ਤੂੰ ਮੈਨੂੰ ਬੱਚਾ ਦੇਣ ਜੋਗੀ ਹੁੰਦੀ ਤਾਂ ਮੈਂ ਕਿਉਂ ਬਾਹਰ ਧੱਕੇ ਖਾਂਦਾ, ਕਿਉਂ ਇਹਨਾਂ ਵਰਗੀਆਂ ਕੁੜੀਆਂ ਦੀਆਂ ਮਿੰਨਤਾਂ ਕਰਦਾ। ਮੇਰੀ ਜ਼ਿੰਦਗੀ ਵਿੱਚ ਮੈਨੂੰ ਬੱਚਾ ਬਹੁਤ ਜ਼ਰੂਰੀ ਆ। ਮੈਂ ਤੇਰਾ ਕਿੰਨਾ ਇਲਾਜ ਕਰਵਾਇਆ, ਪਰ ਤੂੰ ਮੈਨੂੰ ਹਾਲੇ ਤੱਕ ਕੋਈ ਬੱਚਾ ਨਹੀਂ ਦੇ ਸਕੀ। ਮੇਰੀ ਇਸ ਗੱਲ ਤੇ ਮੇਰੀ ਘਰਵਾਲੀ ਉੱਚੀ ਉੱਚੀ ਰੋਣ ਲੱਗ ਪਈ ਤੇ ਮੇਰੀ ਮਾਂ ਨੇ ਗੁਰਲੀਨ ਨੂੰ ਗਲੇ ਲਾਇਆ ਤੇ ਕਹਿਣ ਲੱਗੀ, ਧੀਏ, ਇਹਦੇ ਵਿੱਚ ਤੇਰਾ ਕੋਈ ਕਸੂਰ ਨਹੀਂ। ਮੇਰਾ ਪੁੱਤ ਵੀ ਆਪਣਾ ਵਾਰਸ ਚਾਹੁੰਦਾ, ਚਾਹੇ ਉਹ ਧੀ ਹੋਵੇ ਤੇ ਚਾਹੇ ਉਹ ਪੁੱਤ ਹੋਵੇ। ਪਰ ਮੈਂ ਤੈਨੂੰ ਕੁਝ ਵੀ ਨਹੀਂ ਕਹਿਣਾ ਚਾਹੁੰਦੀ। ਤੈਨੂੰ ਮੈਂ ਧੀਆਂ ਵਾਂਗ ਰੱਖਿਆ, ਅੱਜ ਤੱਕ ਕਦੀ ਬੱਚਾ ਨਾ ਹੋਣ ਦਾ ਮਿਹਣਾ ਨਹੀਂ ਮਾਰਿਆ। ਹੋਰਾਂ ਬੁੜੀਆਂ ਵਾਂਗੂ ਮੈਂ ਤੈਨੂੰ ਕਦੇ ਮਾੜੀ ਚੰਗੀ ਗੱਲ ਨਹੀਂ ਕਹੀ, ਸਗੋਂ ਸਬਰ ਕੀਤਾ ਤੇ ਰੱਬ ਅੱਗੇ ਸਵੇਰੇ ਸ਼ਾਮ ਝੋਲੀਆਂ ਅੱਡੀਆਂ ਕਿ ਮੇਰੇ ਪੁੱਤ ਦੀ ਰੱਬ ਕਿਤੇ ਨਾ ਕਿਤੇ ਸੁਣ ਲਵੇ। ਗੁਰਲੀਨ ਦਾ ਰੋ ਰੋ ਬੁਰਾ ਹਾਲ ਹੋ ਗਿਆ ਸੀ। ਉਹ ਆਪਣੇ ਆਪ ਨੂੰ ਵੀ ਝੰਜੋੜਦੀ ਸੀ ਤੇ ਕੰਧਾਂ ਵਿੱਚ ਸਿਰ ਮਾਰਦੀ ਸੀ। ਗੁਰਲੀਨ ਦੀ ਮਾਂ ਨੇ ਗੁਰਲੀਨ ਨੂੰ ਸੰਭਾਲ ਲਿਆ ਤੇ ਮੈਂ ਉਸ ਕੁੜੀ ਨੂੰ ਜਾਣ ਲਈ ਕਹਿ ਦਿੱਤਾ ਕਿ ਤੂੰ ਚੱਲ, ਮੈਂ ਆਪ ਹੀ ਗੱਲ ਕਰਦਾ। ਉਹ ਕੁੜੀ ਤਾਂ ਚਲੀ ਗਈ ਸੀ, ਜਦ ਕਿ ਉਹ ਪ੍ਰੈਗਨੈਂਟ ਸੀ ਤੇ ਮੈਂ ਉਹਨੂੰ ਕੁਝ ਪੈਸੇ ਤੇ ਕੁਝ ਚੀਜ਼ਾਂ ਖਰੀਦ ਕੇ ਦਿੱਤੀਆਂ ਸੀ, ਇਸ ਲਈ ਮੈਂ ਉਹਨੂੰ OI room ਵਿੱਚ ਬੁਲਾਇਆ ਸੀ। ਪਰ ਮੇਰੀ ਘਰਵਾਲੀ ਨੇ ਸਾਨੂੰ ਉੱਪਰੋਂ ਹੀ ਫੜ ਲਿਆ ਸੀ। ਉਹ ਮੈਨੂੰ ਕਹਿਣ ਲੱਗੀ ਕਿ ਤੁਸੀਂ ਪਹਿਲਾਂ ਵੀ ਬੱਚੇ ਦੇ ਚੱਕਰ ਵਿੱਚ ਕਿਸੇ ਹੋਰ ਕੁੜੀ ਨਾਲ ਸੰਬੰਧ ਬਣਾਇਆ ਤੇ ਹੁਣ ਇਹਦੇ ਨਾਲ। ਮੈਂ ਉਹਨੂੰ ਕਿਹਾ ਕਿ ਮੈਨੂੰ ਪੂਰਾ ਯਕੀਨ ਆ ਕਿ ਹੁਣ ਮੈਨੂੰ ਇਹ ਮੇਰਾ ਬੱਚਾ ਸਹੀ ਸਲਾਮਤ ਹੀ ਦੇਊਗੀ, ਜੋ ਮੇਰੀ ਝੋਲੀ ਵਿੱਚ ਪਾਊਗੀ, ਤੇ ਤੂੰ ਬਿਲਕੁਲ ਸ਼ਾਂਤ ਰਹਿ। ਮੈਨੂੰ ਆਖਰੀ ਵਾਰ ਇੱਕ ਮੌਕਾ ਦੇਖ ਲੈਣ ਦੇ, ਮੈਂ ਦੁਬਾਰਾ ਕਦੇ ਇਹ ਕੰਮ ਨਹੀਂ ਕਰਦਾ। ਮੈਂ ਗੁਰਲੀਨ ਦੇ ਪੈਰਾਂ ਵਿੱਚ ਬੈਠ ਗਿਆ ਸੀ ਤੇ ਉਹਦੀਆਂ ਮਿੰਨਤਾਂ ਕਰਦਾ ਸੀ ਕਿ ਤੂੰ ਮੇਰੇ ਨਾਲ ਗੁੱਸੇ ਨਾ ਹੋ ਤੇ ਆਪਣੇ ਆਪ ਨੂੰ ਬਿਲਕੁਲ ਸਹੀ ਰੱਖ, ਕੀ ਪਤਾ ਰੱਬ ਨੇ ਆਪਣੀ ਕਿਸਮਤ ਵਿੱਚ ਕੀ ਲਿਖਿਆ। ਮੈਂ ਵੀ ਰੋ ਪਿਆ ਸੀ ਕਿ ਮੈਂ ਆਪਣੀ ਘਰਵਾਲੀ ਨੂੰ ਛੱਡ ਕੇ ਬੱਚੇ ਦਾ ਕਰਕੇ ਹੋਰਾਂ ਕੁੜੀਆਂ ਦੇ ਨਾਲ ਸਬੰਧ ਬਣਾਉਂਦਾ। ਮੈਂ ਆਪਣੀ ਘਰਵਾਲੀ ਨੂੰ ਖੁਸ਼ ਤਾਂ ਰੱਖਦਾ ਸੀ, ਪਰ ਮੈਨੂੰ ਬੱਚੇ ਦੀ ਖੁਸ਼ੀ ਬਾਹਰੋਂ ਹੀ ਮਿਲੀ ਸੀ। ਫਿਰ ਇੱਦਾਂ ਹੀ ਟਾਈਮ ਪੂਰਾ ਹੋਇਆ ਤਾਂ ਉਸ ਕੁੜੀ ਨੇ ਇੱਕ ਮੁੰਡੇ ਨੂੰ ਸਹੀ ਸਲਾਮਤ ਜਨਮ ਦਿੱਤਾ, ਤਾਂ ਮੈਂ ਉਸ ਵੇਲੇ ਰੱਬ ਅੱਗੇ ਹੱਥ ਜੋੜੇ ਤੇ ਉਹਦਾ ਧੰਨਵਾਦ ਕੀਤਾ ਕਿ ਤੂੰ ਮੈਨੂੰ ਸਹੀ ਸਲਾਮਤ ਬੱਚਾ ਦੇ ਦਿੱਤਾ। ਮੈਂ
ਦੀ ਝੋਲੀ ਵਿੱਚ ਉਹ ਬੱਚਾ ਪਵਾਇਆ ਤਾਂ ਉਹ ਕੁੜੀ ਰੋਣ ਲੱਗ ਪਈ, ਕਹਿਣ ਲੱਗੀ ਕਿ ਇਹ ਮੇਰੀ ਜਾਨ ਬਣ ਗਿਆ।
ਮੇਰਾ ਹੌਸਲਾ ਨਹੀਂ ਪੈਂਦਾ ਕਿ ਮੈਂ ਝੋਲੀ ਵਿੱਚ ਪਾ ਦੇਵਾਂ।
ਬੱਚਾ ਕਿਸੇ ਦੀ
ਮੈਂ ਉਹਨੂੰ ਕਿਹਾ ਕਿ ਹੁਣ ਤੂੰ ਇੱਦਾਂ ਨਾ ਕਹਿ, ਤੂੰ ਇੱਕ ਪੜ੍ਹਨ ਲਿਖਣ ਵਾਲੀ ਕੁੜੀ ਹੈ, ਸਿਰਫ ਇੱਕ ਤੂੰ ਮਜਬੂਰੀ ਤੇ ਮੇਰਾ ਮਾਣ ਰੱਖ ਕੇ ਇਹ ਕੰਮ ਕੀਤਾ ਤੇ ਆਪਣੇ ਦਿਲੋਂ ਪਿਆਰ ਨਾਲ ਮੇਰੀ ਘਰਵਾਲੀ ਦੀ ਝੋਲੀ ਵਿੱਚ ਇਹ ਬੱਚਾ ਪਾ ਦੇ। ਉਹਨੇ ਬੜੇ ਹੀ ਪਿਆਰ ਨਾਲ ਮੇਰੀ ਘਰਵਾਲੀ ਦੀ ਝੋਲੀ ਵਿੱਚ ਫਿਰ ਬੱਚਾ ਪਾਇਆ ਤਾਂ ਗੁਰਲੀਨ ਬਹੁਤ ਰੋਈ ਸੀ। ਉਹ ਕੁੜੀ ਵੀ ਗੁਰਲੀਨ ਦੇ ਗਲ ਲੱਗ ਕੇ ਰੋਂਦੀ ਸੀ, ਕਿਉਂਕਿ ਉਹਦਾ ਵੀ ਇਸ ਬੱਚੇ ਨਾਲ ਪਿਆਰ ਸੀ। ਆਪਣਾ ਖੂਨ ਕਿਸੇ ਨੂੰ ਦੇਣਾ ਬਹੁਤ ਔਖਾ ਹੁੰਦਾ। ਮੇਰੀ ਮਾਂ ਜੋ ਰੱਬ ਦਾ ਸ਼ੁਕਰ ਵੀ ਕਰਦੀ ਸੀ ਤੇ ਰੋਂਦੀ ਵੀ ਸੀ ਕਿ ਮੇਰੇ ਪੁੱਤ ਨੂੰ ਬੱਚਾ ਵੀ ਦਿੱਤਾ ਤੇ ਉਹ ਵੀ ਕਿਸੇ ਹੋਰ ਦੀ ਕੁੱਖੋਂ ਬੱਚਾ ਦਿੱਤਾ। ਬੱਚਾ ਬਹੁਤ ਸੋਹਣਾ ਸੀ, ਉਹ ਤਾਂ ਜਿਵੇਂ ਮੇਰੀ ਕਾਪੀ ਹੀ ਬਣਿਆ ਹੋਇਆ ਸੀ, ਮੇਰੇ ਵਰਗੇ ਨੈਣ ਨਕਸ਼। ਗੁਰਲੀਨ ਉਹਨੂੰ ਗਲੇ ਲਾ ਕੇ ਵਾਰ-ਵਾਰ ਮੂੰਹ ਚੁੰਮੀ ਜਾਂਦੀ ਸੀ। ਮੈਂ ਆਪਣੀ ਘਰਵਾਲੀ ਤੇ ਬੱਚੇ ਨੂੰ ਮਾਂ ਪਿਓ ਦੇ ਨਾਲ ਘਰ ਭੇਜ ਦਿੱਤਾ ਤੇ ਮੈਂ ਉਸ ਕੁੜੀ ਨੂੰ ਸਹੀ ਸਲਾਮਤ ਉਹਦੇ ਹੋਸਟਲ ਵਿੱਚ ਪਹੁੰਚਾਉਣਾ ਸੀ। ਕੁਝ ਦਵਾਈਆਂ ਤੇ ਟੈਸਟ ਕਰਵਾ ਕੇ ਮੈਂ ਉਹਨੂੰ ਹੋਸਟਲ ਛੱਡਣ ਦੇ ਲਈ ਚਲਾ ਗਿਆ। ਜਦੋਂ ਮੈਂ ਰਸਤੇ ਵਿੱਚ ਜਾਂਦਾ ਸੀ ਤਾਂ ਉਹ ਮੈਨੂੰ ਕਹਿਣ ਲੱਗੀ ਕਿ ਜੇ ਕਿਸੇ ਹੋਰ ਨੂੰ ਵੀ ਬੱਚੇ ਦੀ ਲੋੜ ਹੋਈ ਤਾਂ ਮੈਨੂੰ ਦੱਸ ਦਿਓ, ਮੈਂ ਇੱਕ ਮਜਬੂਰ ਤੇ ਬੇਸਹਾਰਾ ਕੁੜੀ ਹਾਂ। ਮੈਂ ਤੈਨੂੰ ਝੂਠ ਬੋਲਿਆ ਸੀ ਕਿ ਮੇਰੇ ਮਾਂ ਪਿਓ ਹੈਗੇ ਆ, ਪਰ ਅਸਲ ਵਿੱਚ ਮੇਰਾ ਕੋਈ ਵੀ ਨਹੀਂ। ਮੈਂ ਤਾਂ ਬਸ ਅਨਾਥ ਕੁੜੀ ਹਾਂ, ਜੋ ਇੱਦਾਂ ਹੀ ਕਮਾਈ ਕਰਕੇ ਆਪਣੀ ਪੜ੍ਹਾਈ ਪੂਰੀ ਕਰਦੀ ਹਾਂ ਤੇ ਕੁਝ ਬਣਨਾ ਚਾਹੁੰਦੀ ਹਾਂ। ਮੈਂ ਜਦੋਂ ਉਸਦੇ ਮੂੰਹੋਂ ਇਹ ਗੱਲ ਸੁਣੀ ਤਾਂ ਹੈਰਾਨ ਰਹਿ ਗਿਆ। ਉਹ ਵਿਚਾਰੀ ਇੱਦਾਂ ਹੀ ਆਪਣਾ ਟਾਈਮ ਪਾਸ ਕਰਦੀ ਹੋਊਗੀ। ਮੈਂ ਉਹਨੂੰ ਕਿਹਾ ਕਿ ਤੂੰ ਅੱਜ ਤੋਂ ਬਾਅਦ ਇਹੋ ਜਿਹਾ ਕੋਈ ਕੰਮ ਨਹੀਂ ਕਰਨਾ, ਤੇਰੀ ਪੜ੍ਹਾਈ ਦਾ ਤੇ ਤੇਰਾ ਜੋ ਵੀ ਖਰਚਾ ਹੋਊਗਾ ਉਹ ਤੂੰ ਮੈਨੂੰ ਦੱਸ ਦੇ, ਮੈਂ ਆਪ ਹੀ ਦੇ ਦਿਆ ਕਰੂੰਗਾ।
ਤੂੰ ਇਹੋ ਜਿਹਾ ਕੋਈ ਵੀ ਕੰਮ ਨਹੀਂ ਕਰਨਾ, ਅੱਜ ਕੱਲ੍ਹ ਜ਼ਮਾਨਾ ਬਹੁਤ ਮਾੜਾ, ਲੋਕ ਤੇਰੇ ਨਾਲ ਕੁਝ ਜ਼ਿਆਦਾ ਗਲਤ ਵੀ ਕਰ ਸਕਦੇ ਆ। ਮੈਨੂੰ ਉਹਦੇ 'ਤੇ ਤਰਸ ਆ ਗਿਆ ਸੀ। ਮੈਂ ਉਹਦਾ ਖਰਚਾ ਕਰਨ ਦਾ ਮਨ ਬਣਾ ਲਿਆ। ਮੈਂ ਉਹਨੂੰ ਹੋਸਟਲ ਵਿੱਚ ਛੱਡ ਕੇ ਆਇਆ ਤਾਂ ਆਪਣੀ ਘਰਵਾਲੀ ਨੂੰ ਉਹਦੇ ਬਾਰੇ ਦੱਸਿਆ ਤਾਂ ਉਹ ਵੀ ਹੈਰਾਨ ਰਹਿ ਗਈ। ਕਹਿਣ ਲੱਗੀ ਕਿ ਇੱਕ ਗਰੀਬ ਤੇ ਮਜਬੂਰ ਕੁੜੀ ਨੇ ਮੇਰੀ ਝੋਲੀ ਭਰ ਦਿੱਤੀ, ਮੈਂ ਉਹਦਾ ਧੰਨਵਾਦ ਕਿੱਦਾਂ ਕਰਾਂ? ਮੈਨੂੰ ਸਮਝ ਨਹੀਂ ਆਉਂਦੀ ਸੀ। ਮੇਰੀ ਘਰਵਾਲੀ ਨੂੰ ਬੜੇ ਪਛਤਾਵਾ ਤੇ ਵਾਰ-ਵਾਰ ਮੇਰੇ ਕੋਲੋਂ ਮਾਫੀਆਂ ਮੰਗਦੀ ਸੀ। ਉਹ ਮੇਰੇ ਬੱਚੇ ਨੂੰ ਬੜੇ ਧਿਆਨ ਨਾਲ ਰੱਖਦੀ ਸੀ, ਬੜੇ ਪਿਆਰ ਨਾਲ ਉਹਨੂੰ ਪਾਲਦੀ ਸੀ। ਜਦੋਂ ਮੈਂ ਉਸ ਕੁੜੀ ਬਾਰੇ ਉਹਦੇ ਨਾਲ ਗੱਲ ਕੀਤੀ ਤਾਂ ਉਹ ਕਹਿਣ ਲੱਗੀ, ਆਪਾਂ ਉਸ ਕੁੜੀ ਨੂੰ ਇਸ ਘਰ ਵਿੱਚ ਲੈ ਆਈਏ ਤੇ ਕਿਤੇ ਨਾ ਕਿਤੇ ਚੰਗਾ ਰਿਸ਼ਤਾ ਵੇਖ ਕੇ ਉਹਦਾ ਵਿਆਹ ਕਰ ਦੇਵਾਂਗੇ। ਮੈਂ ਆਪਣੀ ਜ਼ਿੰਦਗੀ ਉਹਨੂੰ ਆਪ ਜਿਉਣ, ਨਾਲੇ ਉਹ ਆਪਣੀ ਜ਼ਿੰਦਗੀ ਆਪ ਜਿਉਣ ਲੱਗ ਜਾਊਗੀ ਤੇ ਸਾਰੀ ਜ਼ਿੰਦਗੀ ਉਹ ਆਪਣੇ ਗੁਣ ਗਾਊਗੀ। ਮੈਂ ਉਹਨੂੰ ਕਿਹਾ ਕਿ ਨਹੀਂ, ਮੈਂ ਇੱਦਾਂ ਨਹੀਂ ਕਰ ਸਕਦਾ, ਮੈਂ ਉਹਨੂੰ ਆਪਣੇ ਘਰ ਵਿੱਚ ਨਹੀਂ ਲਿਆ ਸਕਦਾ। ਕਿਸੇ ਕੁੜੀ ਨੂੰ ਘਰ ਵਿੱਚ ਲਿਆਉਣਾ ਮੇਰੀ ਉਦੋਂ ਮਜਬੂਰੀ ਸੀ, ਪਰ ਹੁਣ ਮੈਨੂੰ ਕਿਸੇ ਤਰ੍ਹਾਂ ਦੀ ਕੋਈ ਮਜਬੂਰੀ ਨਹੀਂ। ਜਿਸ ਚੀਜ਼ ਦੀ ਮੈਨੂੰ ਲੋੜ ਸੀ, ਉਹ ਮੈਨੂੰ ਮਿਲ ਗਈ ਆ। ਮੈਂ ਕਿਸੇ ਕੁੜੀ ਨੂੰ ਆਪਣੇ ਘਰ ਵਿੱਚ ਲਿਆਉਣਾ ਚੰਗਾ ਨਹੀਂ ਸਮਝਦਾ ਸੀ, ਪਰ ਮੈਂ ਉਹਦੀ ਮਦਦ ਜ਼ਰੂਰ ਕਰੂੰਗਾ। ਜਦੋਂ ਉਹ ਕਹੂਗੀ, ਮੈਂ ਉਦੋਂ ਹੀ ਉਹਨੂੰ ਕੁਝ ਪੈਸੇ ਤੇ ਉਸਦੀਆਂ ਲੋੜਵੰਦ ਚੀਜ਼ਾਂ ਵੀ ਦੇ ਦੇਵਾਂਗਾ, ਪਰ ਘਰੇ ਨਹੀਂ ਲਿਆ ਸਕਦਾ। ਉਹ ਜਿੱਥੇ ਚਾਹੇ ਵਿਆਹ ਕਰਵਾ ਲਵੇ, ਮੈਂ ਖਰਚਾ ਕਰ ਦੇਵਾਂਗਾ। ਮੇਰੀ ਘਰਵਾਲੀ ਮੇਰੀ ਇਸ ਗੱਲ ਨਾਲ ਸਹਿਮਤ ਹੋਈ ਤੇ ਮੇਰੇ ਗਲੇ ਲੱਗ ਕੇ ਰੋਣ ਲੱਗ ਪਈ। ਕਹਿਣ ਲੱਗੀ ਕਿ ਇੱਕ ਅਨਾਥ ਧੀ ਨੇ ਕਿੰਨੀ ਵੱਡੀ ਕੁਰਬਾਨੀ ਦੇ ਕੇ ਮੈਨੂੰ ਬੱਚਾ ਦਿੱਤਾ, ਮੈਂ ਉਹਦੇ ਬਾਰੇ ਗਲਤ ਸੋਚਦੀ ਸੀ। ਹਰ ਇੱਕ ਕੁੜੀ ਦੀ ਆਪੋ ਆਪਣੀ ਜ਼ਿੰਦਗੀ ਹੁੰਦੀ ਹੈ ਤੇ ਹਰ ਔਰਤ ਕਿਤੇ ਨਾ ਕਿਤੇ ਦੁਖੀ ਵੀ ਜ਼ਰੂਰ ਹੁੰਦੀ ਹੈ। ਮੈਂ ਥੋੜ੍ਹਾ ਚਿਰ ਆਪਣੀ ਘਰਵਾਲੀ ਨੂੰ ਗਲੇ ਲਾਇਆ ਤੇ ਫਿਰ ਮੈਂ ਆਪਣੇ ਬੱਚੇ ਨੂੰ ਚੁੱਕਿਆ ਤੇ ਉਹਦੇ ਨਾਲ ਪਿਆਰ ਕਰਨ ਲੱਗ ਪਿਆ ਤੇ ਮੇਰੀ ਘਰਵਾਲੀ ਸੌਂ ਗਈ ਸੀ। ਇੱਦਾਂ ਹੀ ਸਾਡੇ ਹੱਸਦੇ ਖੇਡਦੇ 8 ਮਹੀਨੇ ਲੰਘ ਗਏ ਤੇ ਮੈਂ ਇੱਕ ਦਿਨ ਦੇਖਿਆ ਕਿ ਮੇਰੀ ਘਰਵਾਲੀ ਵਾਰ-ਵਾਰ ਉਲਟੀਆਂ ਕਰ ਰਹੀ ਸੀ। ਮੈਂ ਉਹਨੂੰ ਕਿਹਾ ਕਿ ਚੱਲ ਡਾਕਟਰ ਕੋਲੋਂ ਦਵਾਈ ਲੈ ਕੇ ਆਉਂਦੇ ਹਾਂ, ਤਾਂ ਉਹ ਕਹਿਣ ਲੱਗੀ ਕਿ ਕਿਉਂ ਮਜ਼ਾਕ ਕਰਦੇ ਹੋ, ਮੈਂ ਪ੍ਰੈਗਨੈਂਟ ਨਹੀਂ ਹੋਈ, ਮੈਂ ਵੈਸੇ ਹੀ ਠੀਕ ਨਹੀਂ, ਸ਼ਾਇਦ ਮੈਨੂੰ ਕੁਝ ਖਾਧਾ ਪੀਤਾ ਪਚਦਾ ਨਹੀਂ, ਇਸ ਲਈ ਮੈਂ ਠੀਕ ਨਹੀਂ ਹਾਂ, ਪਰ ਡਾਕਟਰ ਕੋਲ ਜਾਣ ਦੀ ਵੀ ਕੋਈ ਖਾਸ ਜ਼ਰੂਰਤ ਨਹੀਂ। ਮੈਂ ਉਹਨੂੰ ਕਿਹਾ ਕਿ ਮੈਂ ਤੈਨੂੰ ਇਹੋ ਜਿਹੀ ਕੋਈ ਗੱਲ ਨਹੀਂ ਕਹਿਣਾ ਚਾਹੁੰਦਾ, ਸਿਰਫ ਤੇਰੀ ਸਿਹਤ ਦਾ ਕਰਕੇ ਤੈਨੂੰ ਡਾਕਟਰ ਕੋਲ ਲੈ ਕੇ ਜਾਣਾ ਚਾਹੁੰਦਾ। ਮੈਂ ਉਹਦੇ ਨਾਲ ਥੋੜ੍ਹੀ ਜ਼ਿੱਦ ਜਿਹੀ ਕੀਤੀ ਤੇ ਉਹ ਤਿਆਰ ਹੋ ਗਈ। ਜਦੋਂ ਮੈਂ ਡਾਕਟਰ ਦੇ ਕੋਲ ਗਿਆ ਤਾਂ ਡਾਕਟਰ ਕਹਿਣ ਲੱਗਾ ਕਿ ਤੁਹਾਡੀ ਘਰਵਾਲੀ ਤਾਂ ਪ੍ਰੈਗਨੈਂਟ ਆ ਤੇ ਤੁਸੀਂ ਇਹਦਾ ਧਿਆਨ ਰੱਖੋ। ਮੈਂ ਤਾਂ ਇਹ ਗੱਲ ਸੁਣ ਕੇ ਹੈਰਾਨ ਹੀ ਰਹਿ ਗਿਆ। ਮੈਂ ਗੁਰਲੀਨ ਦੇ ਮੂੰਹ ਵੱਲ ਵੇਖਦਾ ਸੀ ਤੇ ਉਹ ਮੇਰੇ ਵੱਲ ਵੇਖਦੀ ਸੀ। ਮੇਰੇ ਮੂੰਹ 'ਤੇ ਇੱਕ ਸਮਾਈਲ ਜਿਹੀ ਆਈ ਤੇ ਪਿਆਰੀ ਜਿਹੀ ਸਮਾਈਲ ਦੇ ਨਾਲ ਮੈਂ ਆਪਣੀ ਘਰਵਾਲੀ ਨੂੰ ਆਪਣੇ ਗਲੇ ਲਾ ਲਿਆ। ਮੈਂ ਬਹੁਤ ਖੁਸ਼ ਸੀ ਕਿ ਮੇਰੀ ਆਪਣੀ ਘਰਵਾਲੀ ਹੁਣ ਪ੍ਰੈਗਨੈਂਟ ਹੋ ਗਈ ਆ। ਮੈਨੂੰ ਬਹੁਤ ਖੁਸ਼ੀ ਸੀ। ਮੈਂ ਘਰੇ ਆ ਕੇ ਆਪਣੀ ਮਾਂ ਨੂੰ ਦੱਸਿਆ ਤੇ ਉਹ ਕਹਿਣ ਲੱਗੀ ਕਿ ਤੁਸੀਂ ਇੱਕ ਬੱਚਾ ਲੈ ਕੇ ਉਹਦੀ ਸੇਵਾ ਕੀਤੀ ਤੇ ਇਹੀ ਸੇਵਾ ਦਾ ਤੁਹਾਨੂੰ ਮੇਵਾ ਮਿਲ ਗਿਆ। ਮੈਂ ਆਪਣੀ ਘਰਵਾਲੀ ਨੂੰ ਕੋਈ ਕੰਮ ਨਹੀਂ ਕਰਨ ਦਿੰਦਾ ਸੀ। ਮੈਂ ਉਹਦੇ ਲਈ ਸਪੈਸ਼ਲ ਨੌਕਰਾਣੀ ਰੱਖ ਲਈ ਸੀ। ਮੇਰੀ ਮਾਂ ਤੇ ਘਰਵਾਲੀ ਬਸ ਬੱਚੇ ਨੂੰ ਹੀ ਸਾਂਭਦੀਆਂ ਸੀ।
ਘਰ ਦਾ ਕੰਮ ਸਾਰਾ ਨੌਕਰਾਣੀ ਹੀ ਕਰਦੀ ਸੀ। ਮੇਰੀ ਜ਼ਿੰਦਗੀ ਵਿੱਚ ਹੀ ਪਹਿਲੀ ਖੁਸ਼ੀ ਸੀ ਜਿਹੜੀ ਰੱਬ ਨੇ ਮੈਨੂੰ ਦਿੱਤੀ ਸੀ ਤੇ ਮੈਨੂੰ ਨਹੀਂ ਪਤਾ ਕਿ ਕਿੰਨੀ ਵਾਰ ਮੈਂ ਰੱਬ ਦਾ ਸ਼ੁਕਰ ਕਰ ਚੁੱਕਿਆ ਸੀ ਕਿ ਰੱਬ ਨੇ ਮੇਰੀ ਸੁਣ ਲਈ, ਮੇਰੀ ਘਰਵਾਲੀ ਦੀ ਆਪਣੀ ਕੁੱਖ ਹਰੀ ਕਰ ਦਿੱਤੀ। ਸਾਰੇ ਬਹੁਤ ਖੁਸ਼ ਸੀ। 9 ਮਹੀਨਿਆਂ ਬਾਅਦ ਰੱਬ ਨੇ ਮੈਨੂੰ ਇੱਕ ਧੀ ਦੀ ਦਾਤ ਦਿੱਤੀ, ਜਿਹਨੂੰ ਮੈਂ ਆਪਣੇ ਗਲੇ ਲਾਇਆ ਤੇ ਉਹਦੇ ਪੈਰ ਚੁੰਮ ਕੇ ਆਪਣੇ ਮੱਥੇ ਨਾਲ ਲਾਏ ਤੇ ਮੇਰੀ ਤਕਦੀਰ ਹੀ ਬਦਲ ਗਈ ਸੀ। ਮੇਰੀ ਜ਼ਿੰਦਗੀ ਵਿੱਚ ਇੰਨੀਆਂ ਖੁਸ਼ੀਆਂ ਆਈਆਂ ਕਿ ਸ਼ਾਇਦ ਮੈਨੂੰ ਦੁੱਖ ਭੁੱਲ ਹੀ ਗਏ ਸੀ। ਮੇਰੀ ਘਰਵਾਲੀ ਵੀ ਬਹੁਤ ਖੁਸ਼ ਸੀ। ਸਾਡੇ ਕੋਲ ਦੋ ਬੱਚੇ ਸੀ। ਮੈਂ ਦੋਨਾਂ ਦੀ ਇੱਕੋ ਜਿਹੀ ਪਰਵਰਿਸ਼ ਕਰਦਾ ਸੀ, ਪਰ ਮੈਂ ਆਪਣੀ ਧੀ ਦਾ ਬਹੁਤ ਜ਼ਿਆਦਾ ਤੇਹ ਕਰਦਾ ਸੀ। ਜਦੋਂ ਮੇਰੇ ਬੱਚੇ ਵੱਡੇ ਹੋਏ ਤਾਂ ਦੋਨੋਂ ਕਾਫੀ ਪੜ੍ਹ ਲਿਖ ਗਏ ਸੀ। ਮੇਰੀ ਕੁੜੀ ਜੋ ਇੰਗਲੈਂਡ ਜਾਣਾ ਚਾਹੁੰਦੀ ਸੀ, ਮੈਂ ਉਹਨੂੰ ਇੰਗਲੈਂਡ ਭੇਜਿਆ। ਥੋੜ੍ਹਾ ਟਾਈਮ ਹੋਇਆ ਤਾਂ ਉਹਨੇ ਮੇਰੇ ਮੁੰਡੇ ਨੂੰ ਵੀ ਬਾਹਰ ਸੱਦ ਲਿਆ। ਮੇਰੇ ਦੋਨੋਂ ਬੱਚੇ ਬਾਹਰ ਸੈੱਟ ਹੋ ਗਏ, ਆਪਣੇ ਕੰਮਕਾਰ ਕਰਨ ਲੱਗ ਪਏ, ਕਾਫੀ ਪੈਸਾ ਵੀ ਕਮਾਉਂਦੇ ਸੀ। ਜਦੋਂ ਫਿਰ ਉਹਨਾਂ ਨੂੰ ਬਾਹਰ ਗਿਆਂ ਨੂੰ 6 ਸਾਲ ਹੋਏ ਤਾਂ ਉਹਨਾਂ ਨੇ ਮੈਨੂੰ ਤੇ ਮੇਰੀ ਘਰਵਾਲੀ ਨੂੰ ਇੰਗਲੈਂਡ ਸੱਦ ਲਿਆ। ਮੈਂ ਬਹੁਤ ਖੁਸ਼ ਸੀ ਕਿ ਮੇਰੀ ਜ਼ਿੰਦਗੀ ਵਿੱਚ ਰੱਬ ਨੇ ਕੀ ਕੁਝ ਲਿਖਿਆ ਸੀ। ਕਿੰਨੇ ਦੁੱਖਾਂ ਤਕਲੀਫਾਂ ਵਿੱਚੋਂ ਲੰਘ ਕੇ ਹੁਣ ਖੁਸ਼ੀ ਦੇ ਦਿਨ ਆ ਗਏ ਸੀ। ਮੈਂ ਜਦੋਂ ਆਪਣੇ ਬੱਚਿਆਂ ਦੇ ਕੋਲ ਬਾਹਰ ਗਿਆ ਤਾਂ ਮੈਨੂੰ ਇੱਕ ਸਰਪ੍ਰਾਈਜ਼ ਮਿਲਿਆ ਕਿ ਮੇਰੀ ਆਪਣੀ ਧੀ ਨੇ ਆਪਣੇ ਲਈ ਇੱਕ ਮੁੰਡਾ ਲੱਭਿਆ ਹੋਇਆ ਸੀ ਜੋ ਬਹੁਤ ਚੰਗਾ ਸੀ ਤੇ ਮੈਨੂੰ ਉਹਦੇ ਨਾਲ ਵਿਆਹ ਕਰਨ ਲਈ ਕਹਿੰਦੀ ਸੀ। ਮੈਂ ਕੁਝ ਨਹੀਂ ਕਿਹਾ, ਮੈਂ ਆਪਣੀ ਘਰਵਾਲੀ ਦੀ ਸਲਾਹ ਲਈ ਤੇ ਉਸ ਮੁੰਡੇ ਨੂੰ ਮਿਲਣ ਦੇ ਲਈ ਮੈਂ ਤੇ ਮੇਰਾ ਮੁੰਡਾ ਗਿਆ। ਮੈਂ ਜੋ ਮੇਰਾ ਜਵਾਈ ਬਣਨ ਵਾਲਾ ਮੁੰਡਾ ਤਾਂ ਬਹੁਤ ਹੀ ਜ਼ਿਆਦਾ ਚੰਗਾ ਤੇ ਅਕਲਮੰਦ ਸੀ। ਮੈਂ ਆਪਣੀ ਧੀ ਦਾ ਵਿਆਹ ਉਹਦੇ ਨਾਲ ਕਰ ਦਿੱਤਾ। ਉਹ ਵੀ ਇੰਗਲੈਂਡ ਵਿੱਚ ਹੀ ਸੈੱਟ ਸੀ। ਮੈਂ ਸੋਚਦਾ ਸੀ ਕਿ ਰੱਬ ਨੇ ਮੇਰੀ ਜ਼ਿੰਦਗੀ ਕਿਹੋ ਜਿਹੀ ਲਿਖੀ ਸੀ। ਪਹਿਲਾਂ ਮੈਨੂੰ ਦੁਖੀ ਕੀਤਾ ਤੇ ਹੁਣ ਖੁਸ਼ੀਆਂ ਤੇ ਸੁੱਖ ਮਿਲਣ ਲੱਗ ਪਏ। ਫਿਰ ਹੌਲੀ-ਹੌਲੀ ਦਿਨ ਲੰਘਦੇ ਗਏ, ਮੈਂ ਆਪਣੇ ਮੁੰਡੇ ਦਾ ਵੀ ਵਿਆਹ ਕਰ ਦਿੱਤਾ। ਮੈਂ ਆਪਣੇ ਪੋਤੇ ਪੋਤੀਆਂ ਨਾਲ ਖੇਡਦਾ ਸੀ ਤੇ ਅੱਜ ਮੈਂ ਇੰਨਾ ਬੁੱਢਾ ਹੋ ਗਿਆ ਕਿ ਮੇਰੇ ਪੋਤੇ ਪੋਤੀਆਂ ਮੈਨੂੰ ਹੱਥ ਫੜ ਕੇ ਤੋਰਦੇ ਆ ਤੇ ਕਦੀ-ਕਦੀ ਮੈਂ ਬਿਮਾਰ ਹੋ ਜਾਂਦਾ, ਮੇਰੇ ਬੱਚੇ ਮੇਰੇ ਆਲੇ ਦੁਆਲੇ ਬੈਠ ਜਾਂਦੇ ਆ। ਮੇਰੀ ਘਰਵਾਲੀ ਦਾ ਸਾਥ ਹਜੇ ਵੀ ਮੇਰੇ ਨਾਲ ਆ। ਹੁਣ ਇਹ ਨਹੀਂ ਪਤਾ ਕਿ ਰੱਬ ਨੇ ਸਾਡਾ ਦੋਵਾਂ ਦਾ ਸਾਥ ਕਦੋਂ ਤੋੜ ਦੇਣਾ। ਬਸ ਮੈਂ ਆਪਣੇ ਬੱਚਿਆਂ ਨੂੰ ਸੁਖੀ ਤੇ ਖੁਸ਼ ਦੇਖਣਾ ਚਾਹੁੰਦਾ ਸੀ ਤੇ ਉਹ ਮੈਂ ਦੇਖ ਲਿਆ ਸੀ। ਮੈਂ ਤੇ ਮੇਰੀ ਘਰਵਾਲੀ ਇੰਗਲੈਂਡ ਵਿੱਚ ਬਸ ਘੁੰਮ ਫਿਰ ਕੇ ਆਪਣੀ ਜ਼ਿੰਦਗੀ ਜਿਉਂ ਰਹੇ ਹਾਂ। ਪਿੰਡ ਛੱਡਣ ਨੂੰ ਸਾਡਾ ਦਿਲ ਤਾਂ ਨਹੀਂ ਕਰਦਾ ਸੀ, ਪਰ ਫਿਰ ਵੀ ਅਸੀਂ ਆਪਣੇ ਬੱਚਿਆਂ ਦਾ ਕਰਕੇ ਇੱਥੇ ਆ ਗਏ ਤੇ ਸਾਰੀ ਜਾਇਦਾਦ ਮੇਰੇ ਮੁੰਡੇ ਨੇ ਆਪਣੇ ਨਾਮ ਕਰਵਾ ਲਈ। ਮੈਂ ਆਪਣੇ ਬੱਚਿਆਂ ਦੇ ਵਿੱਚ ਬਹੁਤ ਖੁਸ਼ ਹਾਂ। ਰੱਬ ਕਰੇ ਮੈਂ ਇੱਦਾਂ ਹੀ ਆਪਣੇ ਬੱਚਿਆਂ ਦੇ ਵਿੱਚ ਖੁਸ਼ ਰਹਾਂ ਤੇ ਮੇਰੀ ਘਰਵਾਲੀ ਦਾ ਸਾਥ ਸਦਾ ਮੇਰੇ ਨਾਲ ਇੱਦਾਂ ਹੀ ਬਣਿਆ ਰਹੇ। ਉਮੀਦ ਕਰਦਾ ਕਿ ਤੁਹਾਨੂੰ ਇਹ ਮੇਰੀ ਸੱਚੀ ਜ਼ਿੰਦਗੀ ਦੀ ਕਹਾਣੀ ਵਧੀਆ ਲੱਗੀ ਹੋਊਗੀ। ਹਾਂਜੀ ਦੋਸਤੋ, ਇਹ ਸੀ ਇੱਕ ਸੱਚੀ ਕਹਾਣੀ। ਤੁਹਾਨੂੰ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।